ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੂਦਾ ਤੁਹਾਡੇ ਨਾਲ। ਤਾਂ ਹੁਣ ਗਰਮੀ ਦਾ ਸੀਜ਼ਨ ਚੱਲ ਰਿਹਾ ਤੇ ਹਰ ਕੋਈ ਪਹਾੜਾਂ ਦਾ ਰੁੱਖ ਕਰ ਰਿਹਾ ਕਿ ਪਹਾੜਾਂ ਦੇ ਵਿੱਚ ਜਾਈਏ ਤੇ ਠੰਡੀ ਠੰਡੀ ਹਵਾ ਖਾਈਏ। ਪਰ ਦੋਸਤੋ, ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਇਹ ਖਬਰ ਸੁਣ ਕੇ ਤੁਹਾਡਾ ਵੀ ਸਿਰ ਸ਼ਰਮ ਦੇ ਨਾਲ ਨੀਵਾਂ ਹੋ ਜਾਊਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਸਾਡੇ ਤੇ ਬਣਿਆ ਪਿਆ। ਪਿੱਛੇ ਇੱਕ ਖਬਰ ਸਾਹਮਣੇ ਆਈ ਸੀ ਕਿ ਇੱਕ ਯੂਟਿਊਬਰ ਆਇਆ, ਉਸ ਦੀ ਪਤਨੀ ਤੇ ਉਸ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਤਾਂ ਬਹੁਤ ਸਾਰੀਆਂ ਗੱਲਾਂ ਸੀਗੀਆਂ ਔਰ ਬੜੀ ਸ਼ਰਮਨਾਕ ਇਹ ਹਰਕਤਾਂ ਸੀ ਜੋ ਕਰੀਆਂ ਗਈਆਂ। ਤਾਂ ਹੁਣ ਦੀ ਖਬਰ ਵੀ ਇੱਕ ਹੋਰ ਸਾਹਮਣੇ ਆਈ ਹੈ ਕਿ ਹਿਮਾਚਲ ਦੇ ਵਿੱਚ ਇੱਕ ਸਪੈਨਿਸ਼ ਜੋੜਾ ਸੀਗਾ, ਉਹ ਘੁੰਮਣ ਦੇ ਲਈ ਡਲਹੌਜ਼ੀ ਗਏ ਸੀਗੇ ਤੇ ਉੱਥੇ ਉਹਨਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਇਹ ਮਾਮਲਾ ਸਾਹਮਣੇ ਆਇਆ ਜੀ, ਸਪੈਨਿਸ਼ ਜੋੜਾ 25 ਸਾਲਾਂ ਤੋਂ ਬਾਹਰ ਰਹਿ ਰਿਹਾ ਸੀ, Punjabi ਮੁੰਡਾ ਸੀਗਾ ਔਰ ਗੋਰੀ, ਉਸ ਦਾ ਦਿਓਰ ਔਰ ਪਤੀ ਜਿਹੜੇ ਇੱਥੇ ਆਏ 25 ਸਾਲਾਂ ਬਾਅਦ, ਉਹਨਾਂ ਨੂੰ ਸੀਗਾ ਕਿ ਬਿਜ਼ਨਸ ਸੈਟਲ ਕਰ ਲਈਏ ਤੇ ਘੁੰਮਣ ਦਾ ਸੋਚਿਆ ਕਿ ਚਲੋ ਡਲਹੌਜ਼ੀ ਚਲੇ ਜਾਂਦੇ ਆ। ਤਾਂ ਉੱਥੇ ਜਦੋਂ ਉਹ ਪਹੁੰਚੇ ਤਾਂ ਪਾਰਕਿੰਗ ਨੂੰ ਲੈ ਕੇ ਉਹਨਾਂ ਦੀ ਕੁਝ ਬੰਦਿਆਂ ਦੇ ਨਾਲ ਬਹਿਸ ਹੋ ਗਈ। ਤਾਂ ਬਹਿਸ ਤੱਕ ਗੱਲ ਨਹੀਂ ਰਹੀ, ਉਸ ਤੋਂ ਬਾਅਦ ਲੜਾਈ ਤੱਕ ਗੱਲ ਪਹੁੰਚ ਗਈ, ਕੁੱਟਮਾਰ ਤੱਕ ਗੱਲ ਪਹੁੰਚ ਗਈ। ਤਾਂ ਉੱਥੋਂ ਦੇ ਬੰਦਿਆਂ ਨੇ ਇਕੱਠੇ ਹੋ ਕੇ 100 ਬੰਦਿਆਂ ਨੂੰ ਬੁਲਾ ਲਿਆ। ਤਕਰੀਬਨ 100 ਬੰਦਿਆਂ ਨੇ 15 ਮਿੰਟ ਤੱਕ ਉਹਨਾਂ ਦੀ ਕੁੱਟਮਾਰ ਕੀਤੀ। ਉਸਦੇ ਦਿਓਰ ਤੇ ਉਸਦੇ ਪਤੀ, ਜੋ ਵਿਅਕਤੀ ਜਿਸ ਦੀ ਪਤਨੀ ਸੀ, ਉਸਨੇ ਉਹ ਸਾਰੀ ਗੱਲ ਦੱਸੀ ਹੈਗੀ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਬਹੁਤ ਜ਼ਿਆਦਾ ਹੁਣ ਡਰ ਲੱਗਣ ਲੱਗ ਗਿਆ ਕਿ ਅਸੀਂ ਇੰਡੀਆ ਦੇ ਵਿੱਚ ਰਹਿ ਕੇ ਬਿਲਕੁਲ ਵੀ ਸੇਫ ਨਹੀਂ ਮਹਿਸੂਸ ਕਰਦੇ, ਕਿਸ ਕਿਸ ਤਰ੍ਹਾਂ ਸਾਡੇ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਹੈਗਾ। ਤਾਂ ਟੂਰਿਸਟ ਟਰੈਵਲਰ ਜਿਹੜੇ ਬਾਹਰੋਂ ਆਉਂਦੇ ਨੇ, ਉਹ ਬਹੁਤ ਇਹ ਚੀਜ਼ਾਂ ਨਾਲ ਪਰੇਸ਼ਾਨ ਨੇ, ਕਿਉਂਕਿ ਸਾਡੇ ਤੇ ਲੋਕ ਘੁੰਮਣ ਫਿਰਨ ਆਉਂਦੇ ਨੇ ਤੇ ਇਦਾਂ ਦੀਆਂ ਹਰਕਤਾਂ ਕਰਕੇ ਅਸੀਂ ਆਪਣੀ ਆਪ ਹੀ ਇਨਸਲਟ ਕਰਾ ਰਹੇ ਹਾਂ। ਬੜੀ ਸ਼ਰਮ ਵਾਲੀ ਗੱਲ ਹੈ। ਸੋ ਹਿਮਾਚਲੀਆਂ ਦੇ ਵੱਲੋਂ ਇਸ ਤਰ੍ਹਾਂ ਦੀ ਹਰਕਤ ਕੀਤੀ ਗਈ ਹੈ। ਤਾਂ ਕਿਤੇ ਨਾ ਕਿਤੇ ਗੱਲਾਂ ਜੋ ਸਾਹਮਣੇ ਆ ਰਹੀਆਂ ਨੇ ਕਿ ਕੰਗਣਾ ਰਣੌਤ ਦੇ ਜੋ Punjab ਦੇ ਵਿੱਚ ਥੱਪੜ ਵੱਜਿਆ ਸੀਗਾ, ਤਾਂ ਸ਼ਾਇਦ ਕਹਿੰਦੇ ਕਿ ਇਸ ਗੱਲ ਦੀ ਕਿੜ ਕੱਢੀ ਜਾ ਰਹੀ ਹੈ, ਪੰਜਾਬੀਆਂ ਦੇ ਨਾਲ ਉਹਨਾਂ ਨੂੰ ਕੁੱਟਿਆ ਜਾ ਰਿਹਾ। ਜਿਵੇਂ ਕੈਥਲ ਦੇ ਵਿੱਚ ਪਿੱਛੇ ਉਹ ਮਾਮਲਾ ਸਾਹਮਣੇ ਆਇਆ, ਤੁਸੀਂ ਦੇਖਿਆ ਸੀਗਾ ਕਿ ਸਰਦਾਰ ਵੀਰ ਦੇ ਨਾਲ ਕੁੱਟਮਾਰ ਹੋਈ ਹੈ। ਤਾਂ ਹੁਣ ਇੱਥੇ ਵੀ ਇਸੇ ਤਰ੍ਹਾਂ ਦਾ ਇੱਕ ਮਾਮਲਾ ਦੇਖਣ ਨੂੰ ਮਿਲਿਆ ਹੈਗਾ। ਤਾਂ ਬਹੁਤ ਹੀ ਕਹਿ ਲਓ ਕਿ ਘਟੀਆ ਹਰਕਤ ਜੋ ਕੀਤੀ ਗਈ ਹੈ। ਤਾਂ ਗੋਰੀ ਦੇ ਵੱਲੋਂ ਔਰ ਉਸਦੇ ਪਤੀ ਦੇ ਵੱਲੋਂ ਇਹ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਹਸਪਤਾਲ ਦੇ ਵਿੱਚ ਉਹ ਐਡਮਿਟ ਹੈ, ਸੱਟਾਂ ਬਹੁਤ ਬੁਰੀ ਤਰ੍ਹਾਂ ਮਾਰੀਆਂ ਗਈਆਂ ਨੇ। ਕਿਵੇਂ ਇਹ ਘਟਨਾ ਪੂਰੀ ਵਾਪਰੀ ਸੀ, ਕਿਵੇਂ ਲੜਾਈ ਸ਼ੁਰੂ ਹੋਈ ਔਰ ਕਿੱਦਾਂ ਉਹ ਘੁੰਮਣ ਗਏ, ਉਹ ਸਾਰੀ ਗੱਲਬਾਤ ਜਿਹੜੀ ਹੈ ਉਹਨਾਂ ਨੇ ਮੀਡੀਆ ਨਾਲ ਕੀਤੀ ਹੈ। ਸੋ ਤੁਸੀਂ ਉਹਨਾਂ ਦਾ ਪੱਖ ਜ਼ਰੂਰ ਸੁਣ ਲਓ।